ਸੋ ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਸੋ ਆਪਣੀ ਹੋ ਗਈ ਸੀ ਥੋੜੀ ਜੀ ਸਿਹਤ ਖਰਾਬ ਤੇ ਅਸੀਂ ਪਹੁੰਚ ਗਏ ਮੈਡੀਕਲ ਤੇ ਦਵਾਈ ਲੈਣ। ਮੈਡੀਕਲ ਦਾ ਸ਼ਾਟ ਮਿਸ ਹੋ ਗਿਆ, ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦਵਾਈ ਬਾਰੇ ਦੱਸਾਂਗੇ। ਜੋ ਮੇਨ ਆਪਣਾ ਮੇਨ ਮਕਸਦ ਆ ਵੀਡੀਓ ਬਣਾਉਣ ਦਾ, ਮੈਨੂੰ ਦਵਾਈ ਦੇ ਵਿੱਚ ਆ ਡੱਬੀ ਦੇ ਵਿੱਚ ਥੋੜੀ ਇੱਕ ਡਿਫਰੈਂਟ ਚੀਜ਼ ਮਿਲੀ ਆ ਜੋ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ। ਸੋ ਲਓ ਜੀ, ਆਪਾਂ ਕਰ ਲਈ ਦਵਾਈ ਓਪਨ ਤੇ ਆ ਨਿਕਲੀ ਪਹਿਲਾਂ ਪਰਚੀ। ਪਰਚੀ ਤੇ ਕੀ ਲਿਖਿਆ ਦੇਖਿਆ ਜਦੋਂ, ਕੁਝ ਨੈਚੁਰਲ ਜਿਹਾ ਲਿਖਿਆ, ਬਾਕੀ ਤਾਂ ਸਾਨੂੰ ਸਮਝ ਨਹੀਂ ਲੱਗਾ ਕੁਝ। ਸੋ ਲਓ ਜੀ, ਆ ਆ ਗਈ ਦਵਾਈ ਆਪਣੀ, ਚੈੱਕ ਕਰ ਸਕਦੇ ਆ ਤੁਸੀਂ। ਤੇ ਵਿੱਚ ਜੋ ਡਿਫਰੈਂਟ ਚੀਜ਼ ਆ, ਆਹ ਦੇਖੋ ਜੀ, ਦਵਾਈ ਦੇ ਨਾਲ ਪਾਇਆ ਹੋਣੀ ਵਿੱਚ ਇੱਕ ਚਮਚ, ਜਿਹਦੇ ਨਾਲ ਅਸੀਂ ਦਵਾਈ ਲੈਣੀ ਆ। ਆਮ ਤੌਰ ਤੇ ਅਸੀਂ ਇੰਡੀਆ ਦੇ ਵਿੱਚ ਦੇਖਦੇ ਆ, ਉਹ ਜੋ ਆਪਣੇ ਬੋਟਲ ਆ ਦੇ ਉਹਦੇ ਉੱਪਰ ਢੱਕਣ ਲੱਗਾ ਹੁੰਦਾ ਆ ਤੇ ਉਹਦੇ ਉੱਪਰ ਐਮਐਲ ਲਿਖੇ ਹੁੰਦੇ ਆ ਤੇ ਅਸੀਂ ਉਹ ਯੂਜ਼ ਕਰਦੇ ਆ, ਪਰ ਇਨੀ ਪ੍ਰੋਪਰ ਵਿੱਚ ਚਮਚ ਇੱਕ ਦਿੱਤਾ, ਸਪੂਨ ਇੱਕ ਦਿੱਤਾ ਨਾਲ ਦਵਾਈ ਲੈਣ ਲਈ। ਸੋ ਲਓ ਜੀ, ਆਹ ਆ ਗਈਆਂ ਆਪਣੀਆਂ ਕੈਂਡੀ। ਇਹ ਆ ਗਈ ਜੀ ਜਿੰਜਰ ਕੈਂਡੀ ਆ ਗਈ ਤੇ ਆ ਆ ਗਈ ਆਪਣੀ lemon candy, lemon lemon and honey candy. ਉਹ ਆਪਣੀ ਆ ਗਈ ginger and honey candy. ਸੋ ਇਹ ਵੀ ਗਲੇ ਵਾਸਤੇ ਬਹੁਤ ਵਧੀਆ ਨੇ। ਸੋ ਲੈ ਤਾਂ ਲਈਆਂ, ਹੁਣ ਦੇਖਦੇ ਆ ਇਹਨਾਂ ਨੂੰ ਯੂਜ਼ ਕਰਕੇ ਕੀ ਰਿਜ਼ਲਟ ਨਿਕਲਦਾ ਇਹਨਾਂ ਦਾ। ਚੈੱਕ ਕਰ ਸਕਦੇ ਆ ਤੁਸੀਂ, ਤੁਹਾਨੂੰ ਦੂਜੀ ਵੀ ਕੈਂਡੀ ਖੋਲ ਕੇ ਦਿਖਾਵਾਂਗੇ। ਸੋ ਲਓ ਜੀ, ਮਿੱਠੀਆਂ ਗੋਲੀਆਂ ਨੇ, ਵਧੀਆ ਗਲੇ ਨੂੰ ਆਰਾਮ ਦਿੰਦੀਆਂ ਨੇ। ਗਲਾ ਦਰਦ ਕਰਦਾ ਹੋਵੇ, ਖਾਂਸੀ ਹੋਵੇ ਤੇ ਇਹ ਉਹਦੇ ਲਈ ਵਧੀਆ ਆ। ਸੋ ਲਓ ਜੀ, ਹੁਣ ਤੁਹਾਨੂੰ ਦਵਾਈ ਦਾ ਕਰਾਵਾਂਗੇ ਚੈੱਕ ਬਿੱਲ। ਬਿੱਲ ਆ ਗਿਆ ਜੀ ਸਾਡਾ ਪੰਜ ਕੇਡੀ ਸੱਤ ਸੌ ਫਿਲਸ, ਜੋ ਕਿ ਤਕਰੀਬਨ ਇੰਡੀਆ ਦਾ ਬਣਦਾ ਆ ਸੋਲਾਂ ਸੌ ਰੁਪਈਆ, ਸੋਲਾਂ ਸੌ ਕੁਛ ਪੈਸੇ ਬਣਦਾ। ਸੋ ਇਹ ਸੀ ਜੀ ਸਾਡਾ ਥੋੜਾ ਗਲੇ ਦੇ ਵਿੱਚ ਦਰਦ ਸੀ ਤੇ ਇਹ ਸੀ ਸਾਡੀ ਦਵਾਈ ਜੋ ਕਿ ਇੰਡੀਆ ਦਾ ਤਕਰੀਬਨ ਸੋਲਾਂ ਸੌ ਰੁਪਈਆ ਬਣਦਾ। ਸੋ ਲਓ ਜੀ, ਆ ਜੋ ਆਪਾਂ ਨੂੰ ਦਵਾਈ ਦੇ ਵਿੱਚੋਂ ਨਿਕਲੀ ਸੀ ਪਰਚੀ, ਇਹ ਤਾਂ ਬਾਹਲਾ ਹੀ ਕੁਝ ਲਿਖਿਆ ਆ, ਆਪਾਂ ਨੈਚੁਰਲ ਪੜ੍ਹ ਲਿਆ, ਆਪਾਂ ਨੈਚੁਰਲ ਠੀਕ ਹੈ, ਤੁਹਾਨੂੰ ਪਰ ਦਿਖਾ ਦਿੰਨੇ ਆ ਖੋਲ ਕੇ। ਸੋ ਇਸ ਤਰ੍ਹਾਂ ਦੀ ਵਿੱਚ ਪਰਚੀ ਨਿਕਲੀ ਆ, ਜਦੋਂ ਵੀ ਆਪਾਂ ਦਵਾਈ ਲੈਂਦੇ ਹਰੇਕ ਦੇ ਵਿੱਚ ਤਕਰੀਬਨ ਹੁੰਦੀ ਆ। ਸੋ ਲਓ ਜੀ, ਇਹ ਸੀ ਅੱਜ ਦੀ ਸਾਡੀ ਵੀਡੀਓ। ਧੰਨਵਾਦ।